ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ Malout Tractor Mandi ਤੇ। ਕਾਫੀ ਰਸ਼ ਦੇਖਣ ਨੂੰ ਮਿਲਿਆ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਆਵੇ। ਚਲੋ ਆਪਾਂ ਕਰਦੇ ਹਾਂ ਮਲੋਟ ਮੰਡੀ ਦੀ ਟਰੈਕਟਰਾਂ ਦੇ ਰੇਟ ਤੁਹਾਡੇ ਨਾਲ ਸ਼ੇਅਰ, ਦੇਖਦੇ ਹਾਂ ਕੀ। ਹਾਂਜੀ ਦੋਸਤੋ, ਪਹਿਲਾ ਟਰੈਕਟਰ ਆ ਗਿਆ ਜੀ 3511। ਟਾਇਰ ਕਾਫੀ ਹੱਦ ਤੱਕ ਵਧੀਆ ਪਏ ਆ, ਬੈਕ ਸਾਈਡ ਵਾਲੇ ਸੀਐਟ ਦੇ ਆ, ਫਰੰਟ ਟਾਇਰ ਘਸੇ ਹੋਏ ਆ ਜੀ। ਤੇ ਇਹ ਹੈਗਾ ਜੀ 93 ਮਾਡਲ ਆ, 1,35,000 ਰੁਪਈਆ ਰੇਟ ਹੈ ਜੀ। ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਉਸ ਤੋਂ ਅਗਲਾ ਆ ਗਿਆ ਜੀ ਸਵਰਾਜ 735 FE। ਇਹ ਹੈਗਾ ਜੀ 99 ਮਾਡਲ ਆ ਜੀ, 1,35,000 ਰੁਪਈਆ ਡਿਮਾਂਡ ਆ ਜੀ। ਬੈਕ ਸਾਈਡ ਵਾਲੇ ਅਪੋਲੋ ਕੰਪਨੀ ਦੇ ਟਾਇਰ ਬਿਲਕੁਲ ਨਵੇਂ ਆ ਜੀ, 12 4 28 ਦਾ ਸਾਈਜ਼ ਆ ਜੀ ਟਾਇਰਾਂ ਦਾ। ਤੇ MRF ਦੇ ਫਰੰਟ ਵਾਲੇ ਜੀ, ਪਰ ਫਰੰਟ ਵਾਲੇ ਘਸੇ ਹੋਏ ਆ। ਤੇ 99 ਮਾਡਲ, ਬਾਹਰ ਪੰਪ ਆ ਜੀ ਤੇ ਪੰਜ ਗੇਅਰਾਂ 'ਚ ਟਰੈਕਟਰ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855 FE। ਇਹ 2000 ਮਾਡਲ ਆ ਜੀ, 2,30,000 ਰੁਪਈਆ ਡਿਮਾਂਡ ਆ ਟਰੈਕਟਰ ਦੇ ਮਾਲਕ ਦੀ। ਬਾਕੀ ਕਾਫੀ ਹੱਦ ਤੱਕ ਵਧੀਆ ਟਰੈਕਟਰ ਪਿਆ ਜੀ ਇਹ, ਕੋਈ ਮਾੜਾ ਨਹੀਂ ਕਹਿ ਸਕਦੇ ਆਪਾਂ। ਇਸ ਤੋਂ ਅਗਲਾ ਟਰੈਕਟਰ ਆ ਗਿਆ ਮਹਿੰਦਰਾ 575 DI। ਇਹ ਵੀ ਟਰੈਕਟਰ ਬਿਲਕੁਲ ਓਕੇ ਹੈ ਜੀ, 4 ਮਾਡਲ ਆ, 2,45,000 ਰੁਪਏ ਡਿਮਾਂਡ ਆ। 735 ਆ ਗਿਆ ਜੀ FE। ਇਹ 99 ਮਾਡਲ ਹੈ ਜੀ, 1,80,000 ਰੁਪਏ ਡਿਮਾਂਡ। ਆਇਸ਼ਰ ਆ ਗਿਆ ਜੀ, ਇਹ 12 ਮਾਡਲ ਆ, 2,45,000 ਰੁਪਏ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਵੀਡੀਓ 'ਚ ਚੈੱਕ ਕਰ ਸਕਦੇ ਆ। 3600 ਫੋਰਡ ਆ ਗਿਆ ਜੀ, ਇਹ 92 ਮਾਡਲ ਹੈ ਜੀ, 1,31,000 ਰੁਪਏ ਰੇਟ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 744 FE। ਇਹ 2014 ਮਾਡਲ ਹੈ ਜੀ, 3,80,000 ਰੁਪਏ ਡਿਮਾਂਡ ਆ। ਟਰੈਕਟਰ ਸਾਫ ਸੁਥਰੀ ਕੰਡੀਸ਼ਨ ਦਾ, 13 ਦੇ ਟਾਇਰਾਂ ਦੇ ਵਿੱਚ, ਟਾਇਰ ਚਾਰੇ ਬਿਲਕੁਲ ਸਾਫ ਸੁਥਰੇ ਤੇ ਓਕੇ ਕੰਡੀਸ਼ਨ ਦੇ ਵਿੱਚ ਪਏ ਆ ਜੀ।
ਦੇਖ ਲਿਓ ਸਟਾਰਟ ਕਰਕੇ।
ਹਾਂਜੀ ਦੋਸਤੋ, 5103 ਆ ਗਏ ਜੌਂਡੀਅਰ, 2005 ਮਾਡਲ ਆ, 2,40,000 ਰੁਪਏ ਡਿਮਾਂਡ। ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਜੀ, ਬਿਲਕੁਲ ਸੀਟ JK ਸੋਨਾ ਦੇ ਟਾਇਰ ਆ ਜੀ ਚਾਰੇ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਸਵਰਾਜ ਆ ਗਿਆ ਜੀ 735 FE। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਬੈਕ ਸਾਈਡ ਵਾਲੇ ਹੈਗੇ ਆ ਜੀ JK company ਦੇ, ਫਰੰਟ ਵਾਲੇ ਹੈਗੇ ਆ ਜੀ MRL ਦੇ। ਤੇ ਇਹ ਹੈਗਾ 99 ਮਾਡਲ ਹੈ, 1,80,000 ਰੁਪਈਆ ਡਿਮਾਂਡ ਹੈ ਟਰੈਕਟਰਾਂ ਦੇ ਮਾਲਕ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ, 2001 ਮਾਡਲ ਹੈ, 1,70,000 ਰੁਪਈਆ ਡਿਮਾਂਡ ਆ। ਬਾਕੀ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਬੈਕ ਸਾਈਡ ਵਾਲੇ ਟਾਇਰ ਬਿਲਕੁਲ ਵਧੀਆ ਸਾਫ ਸੁਥਰੇ ਆ ਜੀ, MRF ਦੇ ਟਾਇਰ ਆ ਜੀ।
ਹਾਂਜੀ ਦੋਸਤੋ, ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735 FE। ਇਹ ਹੈਗਾ ਜੀ 95 ਮਾਡਲ ਆ, 1,25,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ, ਟਾਇਰ ਘਸੇ ਹੋਏ ਆ ਜੀ ਇਹਦੇ, ਬਾਕੀ ਟਰੈਕਟਰ ਸਾਫ ਸੁਥਰਾ ਖੜਾ ਹੈ। ਉਸ ਤੋਂ ਬਾਅਦ ਆ ਗਿਆ ਜੀ ਫਾਰਮ 60 ਆ ਗਿਆ ਜੀ। ਇਹਦੇ ਵੀ ਟਾਇਰ ਸਾਫ ਸੁਥਰੇ ਆ ਜੀ, ਪਰ ਟਾਇਰਾਂ ਦੀ ਕੰਡੀਸ਼ਨ 30 40 ਕੁ ਪੈਸੇ ਆ ਜੀ। ਡਬਲ ਕਲੱਚ ਆ ਇਹ। ਇਹ 11 ਮਾਡਲ ਆ, 2,85,000 ਰੁਪਈਆ ਡਿਮਾਂਡ ਆ ਟਰੈਕਟਰ ਦੇ ਮਾਲਕ ਦੀ। ਟਰੈਕਟਰ ਬਾਕੀ ਦੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਹਾਂਜੀ ਦੋਸਤੋ, ਆਇਸ਼ਰ ਆ ਗਿਆ ਜੀ NC 242, ਚਾਰੇ ਟਾਇਰ ਇਹਦੇ ਘਸੇ ਹੋਏ ਆ ਜੀ। ਤੇ ਇਹ ਹੈਗਾ ਜੀ 96 ਮਾਡਲ ਹੈ, 1,35,000 ਰੁਪਈਆ ਟਰੈਕਟਰਾਂ ਦੇ ਮਾਲਕ ਦੀ ਡਿਮਾਂਡ ਆ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ। ਸੋਨਾਲੀਕਾ ਆ ਗਿਆ ਜੀ 740 ਦਾ। ਫਰੰਟ ਟਾਇਰ ਬਿਲਕੁਲ ਘਸੇ ਹੋਏ ਆ ਜੀ, ਬੈਕ ਸਾਈਡ ਵਾਲੇ ਹੈਗੇ ਆ 20 30 ਪੈਸੇ। 2005 ਮਾਡਲ ਆ, 1,90,000 ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਸਵਰਾਜ ਆ ਗਿਆ ਜੀ 744 FE, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ 50 ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। 2005 ਮਾਡਲ ਆ, 255 ਰੇਟ ਹੈ ਜੀ। ਸੋਨਾਲੀਕਾ ਆ ਗਿਆ ਜੀ 35 ਦਾ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਗੁੱਡੀਅਰ ਦੇ, ਬੈਕ ਸਾਈਡ ਵਾਲੇ ਵੀ ਗੁੱਡੀਅਰ ਦੇ ਆ ਜੀ, ਪਰ ਬੈਕ ਸਾਈਡ ਵਾਲੇ ਹੈਗੇ 30 40 ਕੁ ਪੈਸੇ ਕੰਡੀਸ਼ਨ ਦੇ ਵਿੱਚ। ਹਾਂਜੀ ਦੋਸਤੋ, ਇਹਦਾ ਰੇਟ ਤੇ ਮਾਡਲ ਨਹੀਂ ਲਿਖਿਆ ਜੀ, ਬਾਕੀ ਟਰੈਕਟਰ ਸਾਫ਼ ਹੈ। ਸਵਰਾਜ 744 ਆ ਗਿਆ ਜੀ, 9 ਮਾਡਲ ਆ, 2,85,000 ਰੁਪਏ ਡਿਮਾਂਡ ਹੈ ਜੀ। ਟਰੈਕਟਰ ਸਾਫ਼ ਸੁਥਰੀ ਕੰਡੀਸ਼ਨ ਦਾ ਪਿਆ ਜੀ ਤੇ ਬਸ ਟਾਇਰਾਂ ਦੇ ਮਗਰਲੇ ਥੋੜ੍ਹੇ ਥੋੜ੍ਹੇ ਕੱਟ ਜਿਹੇ ਲੱਗੇ ਆ। ਪਾਵਰ ਟਰੈਕ ਆ ਗਿਆ ਜੀ 439 ਦਾ, 2006 ਮਾਡਲ ਆ, 2,45,000 ਰੁਪਏ ਡਿਮਾਂਡ ਆ ਜੀ। ਆਇਸ਼ਰ ਆ ਗਿਆ ਜੀ 333, 6 ਮਾਡਲ ਆ ਜੀ, 180 ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਫਾਰਮ 45 ਆ ਗਿਆ ਜੀ, 2007 ਮਾਡਲ ਆ ਤੇ 230 ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਬਾਕੀ JK ਸੋਨਾ ਦੇ ਟਾਇਰ ਪਾਏ ਆ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਸਵਰਾਜ ਆ ਗਿਆ ਜੀ 834 XM, ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਆ, ਬੈਕ ਸਾਈਡ ਵਾਲੇ ਤਾਂ ਨਵੀਂ ਕੰਡੀਸ਼ਨ ਦੇ ਵਿੱਚ ਹੀ ਆ। JK ਦੇ ਟਾਇਰ ਆ 12 4 28 ਦੇ ਤੇ ਇਹ ਹੈਗਾ ਜੀ ਮਾਡਲ 11 ਜੀ ਤੇ 290 ਡਿਮਾਂਡ ਆ ਜੀ। ਇਸ ਤੋਂ ਅਗਲਾ ਟਰੈਕਟਰ ਹੈਗਾ ਜੀ ਪ੍ਰੀਤ 6549 ਜੀ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ, ਅਪੋਲੋ ਦੇ ਟਾਇਰ ਆ ਜੀ, 16 ਦੇ ਟਾਇਰਾਂ 'ਚ ਕੰਡੀਸ਼ਨ ਟਾਇਰਾਂ ਦੀ ਓਕੇ ਪਈ ਹੈ। 18 ਮਾਡਲ ਆ, 4,20,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਫਾਰਮ 45 ਆ ਗਿਆ ਜੀ, ਟਾਇਰ ਇਹਦੇ ਬਿਲਕੁਲ ਘਸੇ ਹੋਏ ਆ ਜੀ, ਕੱਟ ਜੇ ਲੱਗੇ ਹੋਏ ਆ। 9 ਮਾਡਲ ਆ, 2,40,000 ਰੁਪਈਆ ਡਿਮਾਂਡ ਹੈ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 475, 9 ਮਾਡਲ ਆ, 2,55,000 ਰੁਪਈਆ ਰੇਟ ਆ। ਚਾਰੇ ਟਾਇਰ ਬਿਲਕੁਲ ਨਵੇਂ ਤੇ ਸਾਫ਼ ਸੁਥਰੇ ਆ ਜੀ।
ਫਾਰਮ 45 ਆ ਗਿਆ ਜੀ। ਉਸ ਤੋਂ ਬਾਅਦ JK ਸੋਨਾ ਦੇ ਬੈਕ ਸਾਈਡ ਵਾਲੇ ਟਾਇਰ ਆ ਜੀ, 13 ਸਾਈਜ਼ ਆ, ਬਿਲਕੁਲ ਸਾਫ ਸੁਥਰੇ। ਫਰੰਟ ਵਾਲੇ ਵੀ ਗੁੱਡੀਅਰ ਦੇ ਬਿਲਕੁਲ ਸਾਫ ਸੁਥਰੇ ਟਾਇਰ ਆ ਜੀ। ਇਹ 9 ਮਾਡਲ ਆ ਜੀ, 285 ਰੇਟ ਆ ਜੀ ਟਰੈਕਟਰ ਦੇ ਮਾਲਕ ਦਾ। ਆਇਸ਼ਰ ਆ ਗਿਆ ਜੀ, 12 ਮਾਡਲ ਆ, 2,05,000 ਰੁਪਈਆ ਡਿਮਾਂਡ ਆ ਜੀ ਆਇਸ਼ਰ। ਮਹਿੰਦਰਾ ਆ ਗਿਆ ਜੀ 265 DI, ਇਹ ਹੈਗਾ ਜੀ 2013 ਮਾਡਲ ਆ, 2,20,000 ਰੁਪਈਆ, ਸੌਰੀ ਜੀ, 3.20 ਡਿਮਾਂਡ ਆ ਜੀ। ਪਾਵਰ ਸਟੀਅਰਿੰਗ ਹੈ ਟਰੈਕਟਰ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਫਾਰਮ 45 ਆ ਗਿਆ ਜੀ, ਫਰੰਟ ਵਾਲੇ ਟਾਇਰ ਬਿਲਕੁਲ ਘਸੇ ਆ ਜੀ, ਬੈਕ ਸਾਈਡ ਵਾਲੇ ਹੈਗੇ ਆ 60-70 ਪੈਸੇ। ਇਹ 98 ਮਾਡਲ ਆ ਜੀ, 1,45,000 ਰੁਪਈਆ ਡਿਮਾਂਡ ਆ ਟਰੈਕਟਰ ਦੇ ਮਾਲਕ ਦੀ। ਫੋਰਡ ਆ ਗਿਆ ਜੀ ਨਿਊ ਹਾਲੈਂਡ ਵਾਲਿਆਂ ਦਾ 3630, ਬੈਕ ਸਾਈਡ ਵਾਲੇ ਟਾਇਰ ਬਿਲਕੁਲ ਨਵੇਂ ਅਪੋਲੋ ਕੰਪਨੀ ਦੇ ਆ ਜੀ। 16 ਸਾਈਜ਼ ਆ ਟਾਇਰਾਂ ਦਾ ਜੀ ਤੇ ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਤੇ ਸਾਫ਼ ਸੁਥਰੇ ਆ। 2000 ਮਾਡਲ ਆ, 3,70,000 ਰੁਪਈਆ ਡਿਮਾਂਡ ਹੈ। ਫਾਰਮ 50 ਦਾ ਆ ਗਿਆ ਜੀ, ਰੇਟ ਹੈਗਾ 1,10,000, ਰਾਜਸਥਾਨ ਨੰਬਰ ਆ ਤੇ 97 ਮਾਡਲ ਆ ਜੀ। ਚਾਰੇ ਟਾਇਰ ਬਿਲਕੁਲ ਖਤਮ ਆ ਜੀ, ਬਾਕੀ ਇੰਜਨ ਪੱਖੋਂ ਟਰੈਕਟਰ ਸਾਫ਼ ਪਿਆ ਜੀ। DI ਆ ਗਿਆ ਜੀ 750 ਦਾ ਸੋਨਾਲੀਕਾ, ਟਾਇਰਾਂ ਦੀ ਹਾਲਤ ਖਸਤਾ ਜੀ, ਥੋੜ੍ਹੀ ਜਿਹੀ ਮੰਦੇ ਹੀ ਆ ਟਾਇਰ ਤੇ 5 ਮਾਡਲ ਆ, 2,25,000 ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ। ਸੋਨਾਲੀਕਾ ਆ ਗਿਆ ਜੀ 60 ਦਾ RX, 13 model ਆ, 3 ਲੱਖ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਚੈਕਿੰਗ ਤੇ ਜਾ ਰਿਹਾ ਟਰੈਕਟਰ। ਸਵਰਾਜ ਆ ਗਿਆ ਜੀ 735, ਇਹ ਹੈਗਾ ਜੀ 2005 ਮਾਡਲ ਤੇ 2 ਲੱਖ ਰੁਪਈਆ ਡਿਮਾਂਡ ਆ, ਟਾਇਰ ਇਹਦੇ ਖਤਮ ਹੀ ਹੈ ਜੀ। 3630 ਆ, 3610 ਆ ਗਿਆ ਜੀ, ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਨਵੀਂ ਕੰਡੀਸ਼ਨ ਦੇ ਵਿੱਚ, 92 ਮਾਡਲ ਆ, 2.10 ਡਿਮਾਂਡ ਹੈ ਜੀ। ਆਇਸ਼ਰ ਆ ਗਿਆ ਜੀ NC 241, ਚਾਰੇ ਟਾਇਰ ਬਿਲਕੁਲ ਖਤਮ ਹੈ ਜੀ ਤੇ 96 ਮਾਡਲ ਹੈ, 1,12,000 ਰੁਪਈਆ ਡਿਮਾਂਡ ਹੈ। ਮਹਿੰਦਰਾ ਆ ਗਿਆ ਜੀ 265, ਚਾਰੇ ਟਾਇਰ ਬਿਲਕੁਲ ਘਸੇ ਹੋਏ ਆ ਜੀ। 265, 93 ਮਾਡਲ ਹੈ, 1,30,000 ਰੁਪਈਆ ਡਿਮਾਂਡ ਹੈ। ਆਇਸ਼ਰ ਆ ਗਿਆ ਜੀ 241, ਚਾਰੇ ਟਾਇਰ ਬਿਲਕੁਲ ਖਤਮ ਹੀ ਆ ਜੀ ਤੇ 2007 ਮਾਡਲ ਹੈ, 1,45,000 ਰੁਪਈਆ ਡਿਮਾਂਡ ਹੈ ਜੀ। ਫੋਰਡ ਆ ਗਿਆ ਜੀ 3600, 3610 ਜੀ, 92 ਮਾਡਲ ਹੈ, 1,80,000 ਰੁਪਈਆ ਡਿਮਾਂਡ ਹੈ ਜੀ। MRF ਦੇ ਟਾਇਰ ਆ, JK ਸੋਨਾ ਦੇ 13 ਦੇ ਟਾਇਰ ਆ। ਬਾਅਦ 'ਚ ਅਗਲਾ ਟਰੈਕਟਰ ਹੈਗਾ ਜੀ ਫੋਰਡ 3600, ਚਾਰੇ ਟਾਇਰ ਬਿਲਕੁਲ, ਬੈਕ ਸਾਈਡ ਵਾਲੇ ਟਾਇਰ ਘਸੇ ਹੋਏ ਜੀ, ਫਰੰਟ ਵਾਲੇ ਹੈਗੇ ਜੀ 50-60 ਪੈਸੇ। 87 ਮਾਡਲ ਹੈ ਜੀ, 1,05,000 ਰੁਪਏ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ 265, ਟਾਇਰ ਪਿਛਲੇ ਦੇ ਕੱਟ ਜੇ ਲੱਗੇ ਹੋਏ ਆ ਜੀ ਤੇ ਫਰੰਟ ਵਾਲੇ ਬਿਲਕੁਲ ਸਾਫ਼ ਸੁਥਰੇ ਆ।
ਹਾਂਜੀ ਦੋਸਤੋ, ਇਹਦਾ ਰੇਟ ਤੇ ਡਿਮਾਂਡ ਮਾਲਕ ਦਾ ਨਹੀਂ ਲਿਖੀ ਹਜੇ ਤੱਕ। ਉਸ ਤੋਂ ਬਾਅਦ ਆ ਗਿਆ ਜੀ ਆਈਸ਼ਰ, ਚਾਰੇ ਟਾਇਰ ਬਿਲਕੁਲ ਘਸੇ ਹੋਏ ਆ ਜੀ ਤੇ ਮਾਡਲ ਹੈਗਾ 94, 1 ਲੱਖ ਤੇ 2000 ਰੁਪਈਆ ਡਿਮਾਂਡ ਹੈ। ਹਾਂਜੀ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਸੀਗੀ ਮਲੋਟ ਟਰੈਕਟਰ ਮੰਡੀ ਦੀ ਵੀਡੀਓ। ਜੇਕਰ ਤੁਸੀਂ ਹੋਰ ਵੀ ਟਰੈਕਟਰ ਮੰਡੀਆਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਆ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਆਵੇ।